ਗੁੜਹਲ ਵਾਲ ਕਾਲੇ ਕਰਨ ਦੇ ਵਿੱਚ ਤਾਂ ਕੰਮ ਆਉਂਦਾ ਹੀ ਆਉਂਦਾ। ਜੇ ਤੁਹਾਡੇ ਚਿਹਰੇ 'ਤੇ ਛਾਈਆਂ ਨੇ, ਸਕਿਨ ਡਰਾਈ ਹੈ, ਝੁਰੜੀਆਂ ਨੇ, ਛਾਈਆਂ ਨੇ, ਧੁੱਪ 'ਚ ਜਾਂਦੇ ਹੋ ਰੰਗ ਕਾਲਾ ਹੋ ਜਾਂਦਾ, ਇਹਨਾਂ ਸਾਰਿਆਂ 'ਤੇ 3 ਦਿਨਾਂ 'ਚ ਰਿਜ਼ਲਟ ਦੇ ਦਿੰਦਾ ਇਹ। ਜਿਨ੍ਹਾਂ ਨੂੰ ਵੀ ਇਹ ਸਮੱਸਿਆ, ਵੀਰਾਂ ਨੂੰ, ਭੈਣਾਂ ਨੂੰ, ਉਹ ਧਿਆਨ ਨਾਲ ਇਹ ਨੁਸਖਾ ਨੋਟ ਕਰ ਲਿਓ। ਦੇਖੋ, ਆਪਾਂ ਬਹੁਤ ਮਹਿੰਗੇ ਮਹਿੰਗੇ ਕਾਸਮੈਟਿਕ ਲਾਉਂਦੇ ਹਾਂ ਆਪਣੇ ਆਪ ਨੂੰ ਗੋਰਾ ਕਰਨ ਦੇ ਲਈ। ਕੋਈ ਸਵੇਰੇ ਉੱਠ ਕੇ ਫੇਸ ਵਾਸ਼ ਯੂਜ਼ ਕਰਦਾ ਹੈ, ਕੋਈ ਸਕਰਬ ਯੂਜ਼ ਕਰਦਾ ਹੈ, ਕੋਈ ਬਲੀਚ ਕਰਦਾ ਹੈ, ਕੋਈ ਮਹਿੰਗੇ ਮਹਿੰਗੇ ਫੇਸ ਪੈਕ ਲਾਉਂਦਾ ਹੈ। ਇਹ ਬਹੁਤ ਸਾਰੇ ਆਪਾਂ ਆਪਣੇ ਆਪ ਨੂੰ ਗੋਰਾ ਦਿਖਾਉਣ ਦੇ ਲਈ ਮਹਿੰਗੀ ਮਹਿੰਗੀਆਂ ਚੀਜ਼ਾਂ ਵਰਤਦੇ ਹਾਂ ਅਤੇ ਇਹ ਬਹੁਤ ਸਸਤਾ ਅਤੇ ਆਸਾਨ ਜਿਹਾ ਤਰੀਕਾ। ਇਹਨੂੰ ਤੁਸੀਂ ਵਰਤਣਾ ਕਿਵੇਂ ਹੈ? ਬਹੁਤ ਸਾਰੇ ਵੀਰ ਭੈਣ ਭਰਾ ਤਾਂ ਇੰਜੈਕਸ਼ਨ ਤੱਕ ਲੈਂਦੇ ਨੇ ਕਿ ਅਸੀਂ ਗੋਰਾ ਹੋਣਾ ਅਤੇ ਕੁਛ ਇੰਗਲਿਸ਼ ਮੈਡੀਸਨ ਵੀ ਖਾਂਦੇ ਨੇ। ਦੇਖੋ, ਜੋ ਕੁਦਰਤ ਨੇ ਸਾਨੂੰ ਆਲੇ ਦੁਆਲੇ ਦਿੱਤਾ ਹੈ, ਜੇ ਸਾਨੂੰ ਉਹਦੀ ਸਹੀ ਪਹਿਚਾਣ ਹੈ, ਸਹੀ ਪਰਖ ਹੈ, ਤਾਂ ਸਾਨੂੰ ਇੰਨੇ ਝੰਜਟ ਕਰਨ ਦੀ ਲੋੜ ਹੀ ਨਹੀਂ। ਇਹਦੇ ਦੇਖੋ, ਗੁੜਹਲ ਦੇ ਪਲਾਂਟ ਦਾ ਜਿਹੜਾ ਗੁਲਕੰਦ ਵੀ ਬਣਦਾ, ਇਹ ਵਾਲ ਕਾਲੇ ਕਰਨ 'ਚ ਵੀ ਕੰਮ ਆਉਂਦਾ, ਐਲਰਜੀ 'ਤੇ ਵੀ ਕੰਮ ਆਉਂਦਾ। ਪਰ ਆਪਾਂ ਗੱਲ ਕਰਾਂਗੇ ਵੀ ਤੁਸੀਂ ਇਹਦੇ ਨਾਲ 3 ਦਿਨਾਂ 'ਚ ਆਪਣੀਆਂ ਛਾਈਆਂ ਅਤੇ ਝੁਰੜੀਆਂ ਅਤੇ ਸਕਿਨ ਡਰਾਈ ਹੈ ਜੇ ਤੁਹਾਡੀ ਜਾਂ ਦਾਗ ਧੱਬੇ ਕਿਵੇਂ ਖਤਮ ਕਰ ਸਕਦੇ ਹੋ। ਤੁਸੀਂ ਦੋ ਫੁੱਲ ਲੈਣੇ ਨੇ ਜੀ ਗੁੜਹਲ ਦੇ। ਦੇਖੋ, ਇਸ ਤਰ੍ਹਾਂ ਦਾ ਇਹਦਾ ਫੁੱਲ ਹੁੰਦਾ ਅਤੇ ਆਹ ਇਹਦੇ ਪੱਤੇ ਨੇ ਗੁੜਹਲ ਦੇ। ਤੁਸੀਂ ਦੋ ਫੁੱਲ ਲੈ ਲਓ ਅਤੇ ਤੀਜਾ ਹਿੱਸਾ ਪਾਣੀ ਦਾ ਗਲਾਸ ਦਾ, ਤੀਜਾ ਹਿੱਸਾ ਪਾਣੀ ਦੇ ਗਲਾਸ ਦਾ ਤੁਸੀਂ ਉਬਾਲ ਲੈਣਾ। ਦੋ ਫੁੱਲ ਗੁੜਹਲ ਦੇ ਕਿਸੇ ਬਰਤਨ 'ਚ ਪਾ ਕੇ ਉਹਦੇ ਵਿੱਚ ਗਰਮ ਪਾਣੀ ਪਾ ਦਿਓ ਅਤੇ ਉਹਦੇ ਵਿੱਚ ਇਸ ਫੁੱਲਾਂ ਨੂੰ ਡੋਬ ਦਿਓ। ਜਦੋਂ ਪਾਣੀ ਠੰਡਾ ਹੋ ਗਿਆ ਤਾਂ ਉਸ ਪਾਣੀ ਦੇ ਵਿੱਚ ਇਸ ਫੁੱਲਾਂ ਨੂੰ ਥੋੜ੍ਹਾ ਜਿਹਾ ਮਲ ਕੇ ਉਹ ਪਾਣੀ ਤੁਸੀਂ ਪੁਣ ਲੈਣਾ। ਪੁਣ ਕੇ ਤੁਸੀਂ ਉਹਦੇ ਵਿੱਚ ਤੁਸੀਂ ਇੱਕ ਚਮਚ ਐਲੋਵੇਰਾ ਦਾ ਪਾਉਣਾ ਜੀ, ਇੱਕ ਚਮਚ ਐਲੋਵੇਰਾ ਦਾ ਪਾਉਣਾ, ਇੱਕ ਚਮਚ ਹੀ ਤੁਸੀਂ ਪਾਉਣਾ ਜੀ ਖੋਪੇ ਦੀ ਗਿਰੀ ਦਾ ਤੇਲ, ਨਾਰੀਅਲ ਦਾ ਤੇਲ। ਕੋਸ਼ਿਸ਼ ਕਰੋ ਇਹ ਦੋਨੇ ਚੀਜ਼ਾਂ ਵੀ ਤੁਸੀਂ ਤੁਹਾਡੇ ਘਰ ਲੱਗਿਆ ਐਲੋਵੇਰਾ ਦਾ ਪਲਾਂਟ, ਉਹ 'ਚੋਂ ਗੁੱਦਾ ਕੱਢ ਲਓ ਅਤੇ ਉਸ ਤੋਂ ਇਲਾਵਾ ਜੇ ਤੁਹਾਨੂੰ ਨਾਰੀਅਲ ਦਾ ਤੇਲ ਆਪ ਕਢਾ ਕੇ ਲਿਆ ਸਕਦੇ ਹੋ ਤਾਂ ਜ਼ਿਆਦਾ ਵਧੀਆ, ਨਹੀਂ ਤਾਂ ਬਾਜ਼ਾਰੂ ਵਰਤ ਲਓ। ਅਤੇ ਇਹ ਤੁਸੀਂ ਇੱਕ ਇੱਕ ਚਮਚ ਇਹਦੇ ਪਾਣੀ ਦੇ ਵਿੱਚ ਰਲਾ ਦੇਣਾ ਜਿਹੜਾ ਤੁਸੀਂ ਦੋ ਫੁੱਲਾਂ ਦਾ ਤਿਆਰ ਕਰਿਆ। ਉਹਦੇ ਵਿੱਚ ਰਲਾਣੇ ਨੇ ਤੁਸੀਂ ਦੋ ਵਿਟਾਮਿਨ ਈ ਦੇ ਕੈਪਸੂਲ, ਦੋ ਵਿਟਾਮਿਨ ਈ ਦੇ ਕੈਪਸੂਲ। ਇਹਨਾਂ ਚਾਰੇ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਆਪਸ 'ਚ ਰਲਾ ਲੈਣਾ, ਆਪਸ 'ਚ ਰਲਾ ਲਿਓ, ਇੱਕ ਗਾੜ੍ਹਾ ਜਿਹਾ ਪੇਸਟ ਬਣ ਜਾਏਗਾ ਜੀ। ਗਾੜ੍ਹਾ ਪੇਸਟ ਜਦ ਬਣ ਗਿਆ, ਇਹਨੂੰ ਤੁਸੀਂ ਆਪਣੇ ਫੇਸ 'ਤੇ ਅਪਲਾਈ ਕਰਨਾ, ਜਿਵੇਂ ਤੁਸੀਂ ਸਕਰੱਬ ਜਾਂ ਤੁਸੀਂ ਬਲੀਚ ਵਗੈਰਾ ਯੂਜ਼ ਕਰਦੇ ਹੋ ਜਾਂ ਫੇਸ ਵਾਸ਼। ਇਹ ਹਲਕੇ ਹੱਥ ਨਾਲ ਘੱਟੋ ਘੱਟ ਇਸ ਲੇਪ ਦੀ ਤੁਸੀਂ 15 ਮਿੰਟ ਆਪਣੇ ਚਿਹਰੇ ਨੂੰ ਮਸਾਜ ਦੇਣੀ ਹੈ। ਉਸ ਤੋਂ ਬਾਅਦ ਡੇਢ ਘੰਟੇ ਲਈ ਇਹਨੂੰ ਛੱਡ ਦਿਓ ਜੀ, ਡੇਢ ਘੰਟੇ ਲਈ ਛੱਡ ਦਿਓ। ਡੇਢ ਘੰਟੇ ਬਾਅਦ ਤੁਸੀਂ ਠੰਡੇ ਪਾਣੀ ਦੇ ਨਾਲ ਮੂੰਹ ਧੋ ਲਓ। ਇਹ 3 ਦਿਨਾਂ ਦੇ ਵਿੱਚ ਵਿੱਚ ਤੁਹਾਡੀਆਂ ਝੁਰੜੀਆਂ, ਪਹਿਲੇ ਦਿਨ ਤੁਹਾਨੂੰ ਰਿਜ਼ਲਟ ਇਹਦਾ ਦੇਖਣ ਨੂੰ ਮਿਲ ਜੇਗਾ। ਝੁਰੜੀਆਂ, ਦਾਗ ਧੱਬੇ, ਛਾਈਆਂ, ਡਰਾਈ ਸਕਿਨ ਇਹ ਤੁਹਾਡੀ ਖਤਮ ਕਰ ਦੇਗਾ। ਇੰਨੀ ਇਹਦੇ ਵਿੱਚ ਜਿਹੜੀ ਹੈ ਜਾਨ ਕੁਦਰਤ ਨੇ ਭਰੀ ਹੋਈ ਹੈ। ਫਿਰ ਕਿਸੇ ਨਵੀਂ ਜਾਣਕਾਰੀ ਦੇ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।